ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਨਸਾਨ ਆਪਣਾ ਫਾਇਦਾ, ਆਪਣਾ ਨੁਕਸਾਨ ਵੇਖ ਕੇ ਹੀ ਸਿਧਾਂਤਾਂ ਦਾ ਢੋਂਗ ਕਰਦਾ ਹੈ, ਅਰਥਾਤ ਪਖੰਡ ਕਰਦਾ ਹੈ। ਹੁਣ ਤੁਸੀਂ ਆਪ ਹੀ ਵੇਖ ਲਓ, ਜੇਕਰ ਚਾਹ ਦੇ ਵਿੱਚ ਮੱਖੀ ਡਿੱਗ ਪਵੇ ਤਾਂ ਕੀ ਕਰਦਾ ਹੈ ਇਨਸਾਨ? ਚਾਹ ਨੂੰ ਡੋਲ੍ਹ ਦਿੰਦਾ ਹੈ, ਚਾਹ ਸੁੱਟ ਦਿੰਦਾ ਹੈ, ਤੁਸੀਂ ਵੇਖਿਆ ਹੋਵੇਗਾ। ਤੇ ਜੇਕਰ ਘਿਓ ਦੇ ਵਿੱਚ ਮੱਖੀ ਡਿੱਗ ਪਵੇ ਤਾਂ ਇਨਸਾਨ ਮੱਖੀ ਨੂੰ ਬਾਹਰ ਸੁੱਟ ਦਿੰਦਾ ਹੈ, ਕਿਉਂਕਿ ਅੱਜ ਦਾ ਜਿਹੜਾ ਇਨਸਾਨ ਹੈ, ਆਪਣਾ ਫਾਇਦਾ ਅਤੇ ਆਪਣਾ ਨੁਕਸਾਨ ਵੇਖ ਕੇ ਹੀ ਆਪਣੇ ਸਿਧਾਂਤਾਂ ਦਾ ਢੋਂਗ ਕਰਦਾ ਹੈ, ਪਖੰਡ ਕਰਦਾ ਹੈ। ਇਹ ਅੱਜ ਦਾ ਇਨਸਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।